ਦੇਸ਼ ਵਿਦੇਸ਼ ਵਿੱਚ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਦਾਸ ਗੁਰਦੀਪ ਸਿੰਘ ਖਾਲਸਾ। ਗੁਰੂ ਪਿਆਰਿਓ, ਦਾਸ ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰ ਲਿਓ। ਆਖੋ ਗੱਜ ਵੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਗੱਲ ਕਰਾਂਗੇ ਆਪਣੇ ਉਹਨਾਂ ਭੈਣ ਭਰਾਵਾਂ ਬਾਰੇ ਜਿਨ੍ਹਾਂ ਨੂੰ ਬ੍ਰਾਹਮਣ ਨੇ ਮਾਸ਼ਾ ਕਹਿ ਕੇ, ਡੂਮ ਕਹਿ ਕੇ ਸੰਬੋਧਿਤ ਕੀਤਾ ਤੇ ਸੰਵਿਧਾਨ ਵਿੱਚ ਇਹਨਾਂ ਨੂੰ ਐਸਸੀ ਕਿਹਾ ਗਿਆ। ਤੇ ਪਰ ਬੜੇ ਅਫਸੋਸ ਦੀ ਗੱਲ ਹੈ ਗੁਰੂ ਪਿਆਰਿਓ, ਇਹ ਸਾਡੇ ਭੈਣ ਭਰਾਵਾਂ ਨੇ ਵੀ ਖੁਦ ਨੂੰ ਮਾਸ਼ਾ ਐਕਸੈਪਟ ਕਰ ਲਿਆ ਤੇ ਮਾਸ਼ਾ ਹੋਣ 'ਚ, ਡੂਮ ਹੋਣ 'ਚ ਇਹ ਮਾਣ ਪ੍ਰਾਪਤ ਕਰਦੇ ਆ, ਮਾਣ ਸਮਝਦੇ ਆ। ਪਰ ਬਾਹਮਣ ਇਹਨਾਂ ਨੂੰ ਨੀਚ ਕਹਿੰਦਾ। ਅਸਲ 'ਚ ਗੁਰੂ ਪਿਆਰਿਓ, ਜਿਹੜੇ ਮਾਸ਼ੇ ਵੀਰ ਆ ਸਾਡੇ, ਇਹਨਾਂ ਨੂੰ ਇੰਨਾ ਨਹੀਂ ਪਤਾ ਕਿ ਇਹਨਾਂ ਦੇ ਪੁਰਖਿਆਂ ਨੇ, ਇਹਨਾਂ ਦੇ ਵੱਡ ਵਡੇਰਿਆਂ ਨੇ ਸਿੱਖੀ ਲਈ ਕੀ ਦਾਤਾਂ ਦਿੱਤੀਆਂ ਆ, ਸਿੱਖੀ ਲਈ ਕੀ ਪ੍ਰਾਪਤੀਆਂ ਆ ਇਹਨਾਂ ਲੋਕਾਂ ਦੀਆਂ। ਪਰ ਅਸਲ ਵਿੱਚ ਅੱਜ ਜਿੰਨੇ ਵੀ ਸਾਡੇ ਮਾਸ਼ਾ ਭਰਾ ਆ, ਉਹ ਸਾਰੇ ਸਿੱਖੀ ਨਾਲ ਟੁੱਟ ਚੁੱਕੇ ਆ। ਉਹ ਬ੍ਰਾਹਮਣਵਾਦ ਵਿੱਚ, ਪਖੰਡ, ਕਰਮਕਾਂਡ, ਅੰਧ ਵਿਸ਼ਵਾਸ ਵਿੱਚ ਜਾਂ ਕਹਿ ਲਈਏ ਜਾਤ ਪਾਤ ਵਿੱਚ ਇੰਨੇ ਕੁ ਗਲਤਾਨ ਹੋ ਚੁੱਕੇ ਆ ਕਿ ਸਿੱਖੀ ਉਹਨਾਂ ਦੇ ਕਿਤੇ ਨੇੜੇ ਤੇੜਿਓਂ ਵੀ ਨਜ਼ਰ ਨਹੀਂ ਆਉਂਦੀ ਤੇ ਉਹ ਖੁਦ ਨੂੰ ਸਿੱਖ ਸਮਝਦੇ ਵੀ ਨਹੀਂ ਆ, ਉਹ ਤੇ ਹਿੰਦੂ ਬਣੇ ਘੁੰਮਦੇ ਆ। ਪਰ ਆਪਾਂ ਜਿਹੜੀ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਗੁਰੂ ਪਿਆਰਿਓ, ਬੜੀ ਵਡਮੁੱਲੀ ਜਾਣਕਾਰੀ ਆ ਤੇ ਬਹੁਤ ਹੀ ਜਾਣਕਾਰੀ ਵਧੀਆ ਆ, ਕਿਉਂਕਿ ਜਿਨ੍ਹਾਂ ਗੁਰਸਿੱਖਾਂ ਦੀ ਗੁਰੂ ਪਿਆਰਿਓ, ਚਾਰ ਗੁਰਸਿੱਖਾਂ ਦੀ ਗੁਰਬਾਣੀ ਦਰਜ ਆ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ, ਉਹਨਾਂ ਵਿੱਚੋਂ ਦੋ ਗੁਰਸਿੱਖ ਸਨ ਜਿਹੜੇ ਕਿ ਮਾਸ਼ਾ ਬਰਾਦਰੀ ਡੂਮ ਨਾਲ ਸੰਬੰਧਿਤ ਸਨ। ਪਰ ਇਹਨਾਂ ਵੀਰਾਂ ਭੈਣ ਭਰਾਵਾਂ ਨੂੰ ਪਤਾ ਹੀ ਨਹੀਂ ਆਪਣੇ ਪੁਰਖਿਆਂ ਦਾ। ਉਹ ਸਨ ਰਾਏ ਬਲਵੰਤ ਜੀ ਤੇ ਸੱਤਾ ਜੀ, ਜਿਨ੍ਹਾਂ ਦੀ ਗੁਰਬਾਣੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਸ਼ੋਭਿਤ ਹੈ ਵਾਰ, ਜਿਨ੍ਹਾਂ ਨੇ ਵਾਰਾਂ ਲਿਖੀਆਂ ਤੇ ਬੜੀਆਂ ਸੋਹਣੀਆਂ ਸੋਹਣੀਆਂ ਵਾਰਾਂ ਲਿਖੀਆਂ, ਜਿਹੜਾ ਕਿ ਉਹਨਾਂ ਨੇ ਮਾਤਾ ਖੀਵੀ ਤੇ, ਅੰਗਦ ਪਾਤਸ਼ਾਹ ਤੇ, ਆਪਾਂ ਕਹਿ ਲਈਏ ਵੀ ਪੰਜਵੇਂ ਪਾਤਸ਼ਾਹ ਤੇ ਬਹੁਤ ਬਹੁਤ ਸੋਹਣੀਆਂ ਸੋਹਣੀਆਂ ਵਾਰਾਂ ਲਿਖੀਆਂ। ਤੇ ਗੁਰੂ ਘਰ ਦੇ ਸਭ ਤੋਂ ਪਹਿਲੇ ਕੀਰਤਨੀਏ ਰਾਗੀ ਵੀ ਬਾਬਾ ਆਪਣੇ ਕਹਿ ਲਈਏ ਵੀ ਰਾਏ ਬਲਵੰਤ ਜੀ ਤੇ ਸੱਤਾ ਜੀ ਸਨ। ਗੁਰੂ ਪਿਆਰਿਓ, ਗੁਰੂ ਘਰ ਵਿੱਚ ਪੰਜਵੇਂ ਪਾਤਸ਼ਾਹ ਦੇ ਹੁਕਮ ਅਨੁਸਾਰ ਇਹ ਕੀਰਤਨ ਕਰਿਆ ਕਰਦੇ ਸਨ ਤੇ ਆਪਣੇ ਸ਼ਬਦ ਕੀਰਤਨ ਕਰਿਆ ਕਰਦੇ ਸਨ। ਪਰ ਅੱਜ ਕੱਲ੍ਹ ਦੇ ਸਾਡੇ ਮਾਸ਼ੇ ਭਰਾਵਾਂ ਨੂੰ ਪਤਾ ਹੀ ਨਹੀਂ ਵੀ ਇਹ ਸਾਡੇ ਪੁਰਖਿਆਂ ਨੇ, ਸਾਡੇ ਰਹਿਬਰਾਂ ਨੇ ਸਿੱਖੀ ਵਾਸਤੇ ਕੀ ਕੀਤਾ ਜਾਂ ਇਹਨਾਂ ਦੀ ਗੁਰਬਾਣੀ ਵੀ ਦਰਜ ਹੈ ਗੁਰੂ ਗ੍ਰੰਥ ਸਾਹਿਬ ਜੀ ਵਿੱਚ। ਤੁਹਾਨੂੰ ਮੈਂ ਕੁਝ ਕੁ ਪੰਕਤੀਆਂ ਸੁਣਾ ਦਿੰਦਾ ਹਾਂ। ਬਾਕੀ ਜੇਕਰ ਤੁਸੀਂ ਪੂਰੀ ਵਾਰ ਪੜ੍ਹਨੀ ਹੈ ਤੇ ਉਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਗ 966 ਵਿੱਚ ਹੈ। ਬਲਵੰਤ ਖੀਵੀ ਨੇਕ ਜਨ, ਜਿਸ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਖਿਆਲੀ। ਗੁਰੂ ਪਿਆਰਿਓ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਇਹਨਾਂ ਮਹਾਂਪੁਰਖਾਂ ਦੀ ਗੁਰਬਾਣੀ ਆ। ਸੋ ਮੇਰੀ ਮਾਸ਼ੇ ਭਰਾਵਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਭਰਾਵੋ, ਆਪਣਾ ਇਤਿਹਾਸ ਪੜ੍ਹੋ। ਤੁਸੀਂ ਵੀ ਸਿੱਖੀ ਦੇ ਵਾਰਸ ਹੋ, ਸਿੱਖੀ ਤੋਂ ਭਗੌੜੇ ਨਾ ਹੋਵੋ। ਤੁਹਾਡੇ ਪੁਰਖਿਆਂ ਨੇ ਗੁਰੂਆਂ ਨੂੰ ਬੜੀਆਂ ਸੇਵਾਵਾਂ ਦਿੱਤੀਆਂ ਤੇ ਗੁਰੂਆਂ ਨੇ ਵੀ ਜਿਹੜਾ ਭਾਈ ਬਲਵੰਤ ਜੀ ਨਾਲ ਰਾਏ ਸ਼ਬਦ ਲੱਗਾ ਆ, ਉਹ ਸਨਮਾਨ ਵਜੋਂ ਲੱਗਾ ਆ ਗੁਰੂ ਪਿਆਰਿਓ, ਕਿਉਂਕਿ ਗੁਰੂ ਮਹਾਰਾਜ ਇਹਨਾਂ ਨੂੰ ਬੜਾ ਪਿਆਰ ਸਤਿਕਾਰ ਕਰਦੇ ਸੀ ਤੇ ਇਹਨਾਂ ਵੱਲੋਂ ਜਿਹੜਾ ਕੀਰਤਨ ਕਰਿਆ ਜਾਂਦਾ ਸੀ ਤੇ ਉਹ ਗੁਰੂ ਮਹਾਰਾਜ ਪ੍ਰਸੰਨ ਹੋ ਕੇ ਇਹਨਾਂ ਨੂੰ ਇੱਕ ਖਿਤਾਬ ਵਜੋਂ ਰਾਏ ਸ਼ਬਦ ਦਿੱਤਾ। ਸੋ ਮੇਰੇ ਭਰਾਵਾਂ ਨੇ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ ਗੁਰੂ ਪਿਆਰਿਓ, ਜੇਕਰ ਜਾਣਕਾਰੀ ਚੰਗੀ ਲੱਗੇ ਤੇ ਹਰ ਇੱਕ ਮਾਸ਼ੇ ਭਰਾ ਤੱਕ ਪਹੁੰਚਾ ਦਿਓ, ਜਿਹੜੇ ਸਾਡੇ ਵੀਰ ਸਿੱਖੀ ਨਾਲ ਟੁੱਟ ਚੁੱਕੇ ਹਨ, ਉਹ ਸਿੱਖੀ 'ਚ ਵਾਪਸੀ ਕਰ ਲੈਣ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹੋ ਜਿਹੀਆਂ ਹੋਰ ਕ੍ਰਾਂਤੀਕਾਰੀ ਵੀਡੀਓ ਜਾਂ ਬਾਣੀ ਦੀਆਂ ਪੰਕਤੀਆਂ ਸੁਣਨ ਲਈ ਦਾਸ ਨੂੰ ਫੋਲੋ ਕਰ ਲਿਓ ਤੇ ਦਾਸ ਦੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।